ਜਿੱਥੇ ਜਾਣ ਪੰਜਾਬੀ ਵੱਖਰਾ ਪੰਜਾਬ ਵਸਾ ਲੈਂਦੇ। ਬ੍ਰਿਸਬੇਨ ਸ਼ਹਿਰ ਤੋਂ ਥੋੜ੍ਹੀ ਦੂਰ ਤੇ ਵਸਿਆ ਸ਼ਹਿਰ Toowoomba, ਜਿਹਨੂੰ ਕਿ ਫੁੱਲਾਂ ਦਾ ਸ਼ਹਿਰ ਵੀ ਆਖਿਆ ਜਾਂਦਾ ਹੈ। Punjabi warriors Toowoomba ਵੱਲੋਂ ਦੀਵਾਲੀ ਦਾ ਖੇਡ ਮੇਲਾ ਕਰਵਾਇਆ ਗਿਆ। ਇਸ ਖੇਡ ਮੇਲੇ ਦੇ ਵਿੱਚ ਸੌਕਰ ਦੇ ਮੁਕਾਬਲੇ, ਰੱਸਾਕਸ਼ੀ ਦੇ ਮੁਕਾਬਲੇ, ਐਥਲੀਟ ਦੇ ਮੁਕਾਬਲਿਆਂ ਤੋਂ ਇਲਾਵਾ ਸੀਪ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਖੇਡ ਮੇਲੇ ਦੇ ਵਿੱਚ ਵੱਖ-ਵੱਖ ਉਮਰ ਦੇ ਨੌਜਵਾਨ ਮੁੰਡੇ ਕੁੜੀਆਂ ਤੋਂ ਇਲਾਵਾ ਬੱਚਿਆਂ ਨੇ ਤੇ ਬਜ਼ੁਰਗਾਂ ਨੇ ਵੀ ਹਿੱਸਾ ਲਿਆ। ਕਲੱਬ ਦੇ ਅਹੁਦੇਦਾਰਾਂ ਵੱਲੋਂ ਆਈ ਹੋਈ ਸਿੱਖ ਸੰਗਤ ਤੇ ਸਪਾਂਸਰਾਂ ਦਾ ਧੰਨਵਾਦ ਕੀਤਾ ਗਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਖੇਡ ਮੇਲੇ ਦੀਆਂ ਕੁਝ ਝਾਕੀਆਂ।
ਅ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ seven seas ਸੁਣਨ ਵਾਲੇ ਦਰਸ਼ਕਾਂ ਨੂੰ। ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ seven seas ਵਾਲਿਆਂ ਦਾ, ਜਿਨ੍ਹਾਂ ਨੇ ਅੱਜ ਸਾਡੇ ਇੱਥੇ Toowoomba ਦੇ ਵਿੱਚ ਸੈਕਿੰਡ ਦੀਵਾਲੀ ਖੇਡ ਮੇਲਾ, ਜੋ ਕਿ Punjabi warriors Toowoomba ਦੀ ਸਾਰੀ ਕਮਿਊਨਿਟੀ ਵੱਲੋਂ ਅਰੇਂਜ ਕੀਤਾ ਗਿਆ ਸੀ, ਅੱਜ ਉਹਨਾਂ ਨੇ ਇੱਥੇ ਕਵਰੇਜ ਕੀਤੀ ਹੈ। ਸੋ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਆ। ਉਸ ਤੋਂ ਬਾਅਦ ਅਸੀਂ ਧੰਨਵਾਦੀ ਹਾਂ ਸਾਰੇ ਹੀ ਸਾਡੇ ਸਪਾਂਸਰਾਂ ਦਾ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, ਤੇ ਹੋਰ ਸਾਡੇ ਜਿਹੜੇ ਕਮੇਟੀ ਮੈਂਬਰ ਨੇ ਜਾਂ ਇੱਥੋਂ ਦੇ ਕਮਿਊਨਿਟੀ ਮੈਂਬਰ ਨੇ, ਜਿਨ੍ਹਾਂ ਨੇ ਡੋਨੇਸ਼ਨ ਕੀਤੀ ਹੈ ਇਸ ਇਵੈਂਟ ਵਾਸਤੇ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਸਾਰੇ ਹੀ ਵਲੰਟੀਅਰ ਵੀਰ, ਜਿਹੜੇ ਕੱਲ ਤੋਂ ਇੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਯੋਗਦਾਨ ਪਾ ਰਹੇ ਸੀ, ਚਾਹੇ ਉਹ ਸੈਟਿੰਗ ਅਪ ਸੀ ਜਾਂ ਲੰਗਰ ਬਣਾ ਰਹੇ ਸੀ ਜਾਂ ਸਰਵ ਕਰ ਰਹੇ ਸੀ, ਸੋ ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦੀ ਹੈਗੇ ਆ। ਉਸ ਤੋਂ ਬਾਅਦ ਇੱਥੇ ਸਾਰੇ ਹੀ ਪਹੁੰਚੇ ਹੋਏ ਦਰਸ਼ਕਾਂ ਦਾ, ਜੋ ਅੱਜ ਇੱਥੋਂ ਦੁਪਹਿਰੇ ਇੱਥੇ ਆਏ ਨੇ, ਦੁਪਹਿਰ ਤੋਂ ਲੈ ਕੇ ਹੁਣ ਤੱਕ ਇਸ ਇਵੈਂਟ ਦਾ ਇੱਕ ਹਿੱਸਾ ਬਣੇ ਨੇ, ਇਸ ਇਵੈਂਟ ਨੂੰ ਉਹਨਾਂ ਨੇ ਸਕਸੈਸ ਕੀਤਾ, ਸੋ ਅਸੀਂ ਬਹੁਤ ਉਹਨਾਂ ਦੇ ਧੰਨਵਾਦੀ ਹਾਂ। ਤੇ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਹੀ Toowoomba ਦੀ ਕਮਿਊਨਿਟੀ ਆ ਜਾਂ ਸਰਾਊਂਡਿੰਗ ਦੀ ਕਮਿਊਨਿਟੀ ਆ, ਉਹ ਐਸੇ ਤਰ੍ਹਾਂ ਹੀ ਸਾਨੂੰ ਸਪੋਰਟ ਕਰਦੇ ਰਹਿਣ, ਤਾਂ ਕਿ ਅਸੀਂ ਇਹੋ ਜਿਹੇ ਇਵੈਂਟ ਆਉਣ ਵਾਲੇ ਸਾਲ ਦੇ ਵਿੱਚ ਕਰਵਾਉਂਦੇ ਰਹੀਏ।
ਸੋ ਲਾਸਟ ਤੇ ਮੈਂ ਸੇ- ਫਿਰ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ। ਨਾਮ ਲੈਣਾ ਬਹੁਤ ਔਖਾ ਵਾ ਸਾਰਿਆਂ ਦਾ, ਪਰ ਜਿਨ੍ਹਾਂ ਜਿਨ੍ਹਾਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜੋ ਹੈਲਪ ਕੀਤੀ ਆ, so we really appreciate their effort ਤੇ ਅਸੀਂ ਚਾਹੁੰਦੇ ਹਾਂ ਉਹ ਇਸੇ ਤਰ੍ਹਾਂ ਹੀ ਸਾਡਾ ਅੱਗੇ ਵੀ ਕਰਦੇ ਰਹਿਣ। Thank you very much ਜੀ।